ਲੋ ਜੀ ਸੰਗਤ ਜੀ, ਪਿੰਡ ਬਾਜੇਵਾਲਾ, ਜ਼ਿਲ੍ਹਾ ਮਾਨਸਾ, ਡੇਰਾ ਬਾਬਾ ਬ੍ਰਹਮਚਾਰੀ ਜੀ, ਜਿੱਥੋਂ ਕਿ ਕਮੇਟੀ ਨੇ ਇੱਕ ਦਾਨ ਪਾਤਰ ਸਕੀਮ ਚਲਾਈ ਆ। ਟੌਪ ਦਾ ਜਿਹੜਾ ਇਹ ਡਰਾ ਰੱਖਿਆ ਹੋਇਆ ਕਮੇਟੀ ਨੇ, ਤੇ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਤੇ ਆਪਣਾ ਪਿੰਡ ਹੈਗਾ ਜੀ ਬਾਜੇਵਾਲਾ ਤੇ ਜ਼ਿਲ੍ਹਾ ਮਾਨਸਾ ਆਪਣਾ ਡਰਾ ਚੱਲੀ ਜਾਂਦਾ, ਸਿਰਫ ਕੁਝ ਘੰਟੇ ਬਾਕੀ ਰਹਿ ਗਏ।
ਜੀ।
ਸੱਤ ਤਰੀਕ ਨੂੰ ਆਪਾਂ ਕੱਢਣਾ ਮਿੰਨੀ ਡਰਾ। ਪਹਿਲਾਂ ਆਪਾਂ ਭਰਾਵਾਂ ਨੂੰ ਨੰਬਰ ਨੋਟ ਕਰਾ ਦਿੰਨੇ ਆ ਜਿਹਤੇ ਮਿਲਣੇ ਆ ਕੂਪਨ, ਉਨਾਸੀ ਅੱਠ ਸੌ ਚੌਂਹਠ ਚੌਂਹਠ ਜ਼ੀਰੋ ਦਸ। ਇਹ ਨੰਬਰ ਦੇ ਉੱਤੇ ਪੇਮੈਂਟ ਕਰਕੇ ਕੂਪਨ ਮਿਲ ਜਾਣਗੇ। ਪੰਜ ਸੌ ਦੇ ਤਿੰਨ ਕੂਪਨ ਨੇ, ਇੱਕ ਹਜ਼ਾਰ ਦੇ ਦਸ, ਦੋ ਹਜ਼ਾਰ ਦੇ ਪੱਚੀ ਤੇ ਪੰਜ ਹਜ਼ਾਰ ਦੇ ਪਚੱਤਰ ਕੂਪਨ ਨੇ। ਇਹ ਡਰਾ ਜਿਹੜਾ ਬਾਈ ਸੇਵਾ ਦੇ ਵਿੱਚ ਚੱਲ ਰਿਹਾ, ਡੇਰਾ ਬਾਬਾ ਬ੍ਰਹਮਚਾਰੀ ਜੀ(ਪਿੰਡ ਬਾਜੇਵਾਲਾ)। ਜੋ ਵੀ ਸੰਗਤ ਨੂੰ ਇਨਾਮ ਦੇ ਕੇ ਰੁਪਈਆ ਬਚੂ, ਉਹ ਆਪਾਂ ਡੇਰੇ ਦੇ ਉੱਪਰ ਲਾਉਣਾ। ਪਹਿਲੇ ਇਨਾਮ ਦੇ ਵਿੱਚ ਆਪਾਂ ਦੇਣਾ ਨਿਊ ਹਾਲੈਂਡ ਫੋਰ ਬਾਈ ਫੋਰ, ਜੋ ਕਿ ਅਠਾਈ ਤਰੀਕ ਅਠਾਈ ਜੁਲਾਈ ਨੂੰ ਕੱਢਣਾ ਹੈ। ਤੇ ਚਾਹੇ ਕੋਈ ਲੈ ਜੇ ਥਾਰ ਫੋਰ ਬਾਈ ਟੂ, ਤੇ ਕੈਸ਼ ਦੀ ਆਪਸ਼ਨ ਸਾਰੇ ਇਨਾਮਾਂ ਦੇ ਵਿੱਚ ਹੈ। ਦੂਜੇ ਇਨਾਮ ਦੇ ਵਿੱਚ ਵੀਰੇ ਆਪਾਂ ਬੁਲਟ ਦੇਣਾਗਾ, ਤੇ ਚਾਹੇ ਕੋਈ ਭਰਾ ਲੈ ਜੇ ਫੋਰ ਟਰੈਕਟਰ ਮੋਡੀਫਾਈ ਤਿਆਰ ਕੀਤਾ ਹੋਇਆ ਹੈ। ਤੇ ਸਪੈਸ਼ਲ ਮਿੰਨੀ ਡਰਾ ਦੇ ਵਿੱਚ ਆਪਾਂ ਜੀਪ ਕੱਢਣੀ ਹੈ। ਇਹ ਜੀਪ ਉਹਨਾਂ ਵੀਰਾਂ ਨੂੰ ਮਿਲਣੀ ਹੈ ਜੇ ਕੋਈ ਹਜ਼ਾਰ ਦੀ, ਦੋ ਹਜ਼ਾਰ ਦੀ, ਚਾਰ ਹਜ਼ਾਰ ਦੀ ਜਾਂ ਪੰਜ ਹਜ਼ਾਰ ਦੀ ਪੇਮੈਂਟ ਕਰਦਾ। ਪੰਜ ਸੌ ਵਾਲੇ ਦਾ ਹਿੱਸਾ ਜੀਪ ਦੇ ਵਿੱਚ ਨਹੀਂ ਪੈਣਾ। ਤੇ ਅੱਜ ਜੇ ਮੰਨ ਕੇ ਚਲੋ ਸੱਤ ਜੁਲਾਈ ਨੂੰ ਜਿਹੜਾ ਆਪਾਂ ਡਰਾ ਕੱਢਣਾ ਵੀਰੇ, ਮਿੰਨੀ ਡਰਾ, ਉਹਦੇ ਵਿੱਚ ਇੱਕ ਤਾਂ ਆਪਾਂ ਸਕੂਟਰੀ ਕੱਢਣੀ ਹੈ ਤੇ ਚਾਹੇ ਕੋਈ ਲੈ ਜੇ ਏਸੀ, ਕਿਉਂਕਿ ਗਰਮੀ ਦਾ ਟਾਈਮ ਹੈ। ਤੇ ਦੂਜੇ ਇਨਾਮ ਦੇ ਵਿੱਚ ਵਿੰਡੋ ਏਸੀ ਹੈ, ਦੋ ਸਾਈਕਲ, ਐਲਈਡੀਆਂ ਤੇ ਛੱਤ ਵਾਲੇ ਪੱਖੇ। ਵੱਡੇ ਡਰਾ ਦੇ ਵਿੱਚ ਟੋਟਲ ਇੱਕ ਸੌ ਇੱਕ ਇਨਾਮ ਕੱਢਣਾ ਆਪਾਂ, ਤੇ ਸਾਰੇ ਇਨਾਮ ਜਮਾ ਸਿਰੇ ਦੇ ਨੇ। ਤੀਜੇ ਇਨਾਮ ਡੀਲੈਕਸ ਮੋਟਰਸਾਈਕਲ, ਤੇ ਚਾਹੇ ਕੋਈ ਲੈ ਜੇ ਜ਼ੀਰੋ ਡਰਲ, ਸਕੂਟਰੀ ਜਾਂ ਏਸੀ ਚੌਥੇ ਇਨਾਮ ਦੇ ਵਿੱਚ ਹੈ। ਪੰਜਵਾਂ ਇਨਾਮ ਇਨਵਰਟਰ ਜਾਂ ਹਲ, ਇਦੂਆ ਫਰਿੱਜ, ਵਾਸ਼ਿੰਗ ਮਸ਼ੀਨ, ਕੂਲਰ। ਜਿਹੜਾ ਆਪਣਾ ਲਾਸਟ ਇਨਾਮ ਆ, ਇੱਕ ਸੌ ਇੱਕ ਇਨਾਮ ਆ, ਉਹ ਵੀ ਆਪਾਂ ਸਾਈਕਲ ਦੇਣਾ ਬਾਈ, ਕੋਈ ਮਾੜੇ ਇਨਾਮ ਨਹੀਂ ਹੈਗੇ। ਤੇ ਸਾਰੇ ਵੀਰ ਕੂਪਨ ਜ਼ਰੂਰ ਪਾਓ, ਤੇ ਪੂਰੀ ਕਮੇਟੀ ਆਪਣੇ ਨਾਲ ਖੜੀ ਹੈ ਡੇਰੇ ਦੀ, ਤੇ ਪਿੰਡ ਦੀ ਸੰਗਤ ਦੇ ਸਹਿਯੋਗ ਨਾਲ ਇਹ ਡਰਾ ਚੱਲ ਰਿਹਾ ਹੈ। ਜੋ ਵੀ ਇਨਾਮ ਦੇ ਕੇ ਬਚਦੀ ਰਾਸ਼ੀ ਹੈ, ਉਹ ਡੇਰੇ ਦੇ ਉੱਪਰ ਹੀ ਲੱਗਣੀ ਹੈ। ਠੀਕ ਹੈ ਵੀਰੇ?
ਜੀ, ਪਿੰਡ ਦੀ ਕਮੇਟੀ ਤੇ ਪਿੰਡ ਦੀ ਪੰਚਾਇਤ ਦਾ ਸਹਿਯੋਗ ਆ ਜੀ, ਨਾ ਦਿਨ ਬਦਲੇ ਨਾ ਤਰੀਕ ਬਦਲੇ,
ਉਹ ਇਹੀ ਸੇਮ ਰਹਿਣਾ ਬਾਈ। ਅਠਾਈ ਜੁਲਾਈ ਨੂੰ ਆਪਾਂ ਡਰਾ ਕੱਢਣੀ ਕੱਢਣਾ ਹੈ, ਕੂਪਨ ਸਕੀਮ ਵੀ ਸੇਮ ਰਹਿਣੀ ਹੈ।
ਜੀ।
ਤੇ ਜਿਹੜਾ ਆਪਾਂ ਡਰਾ ਅਠਾਈ ਜੁਲਾਈ ਨੂੰ ਕੱਢਣਾ ਹੈ, ਕੁਝ ਵੀ ਅੱਗੇ ਪਿੱਛੇ ਨਹੀਂ ਕਰਨਾ। ਤੇ ਕੂਪਨ ਸਾਰੇ ਵੀਰ ਜਲਦੀ ਤੋਂ ਜਲਦੀ ਖਰੀਦ ਲੈਣ, ਐ ਨਾ ਕਹਿਣ ਵੀ ਮੌਕੇ ਤੇ ਪਾਵਾਂਗੇ, ਕਿਤੇ ਮੌਕੇ ਤੇ ਪਾਉਂਦੇ ਪਾਉਂਦੇ ਜਿਹੜੀ ਸਕੂਟਰੀ ਹੈ ਨਾ ਕੋਈ ਵੀਰ ਗੰਝਾਲੇ ਹਨਾ, ਐ ਨਹੀਂ ਪਤਾ ਕਿਸੇ ਵੀਰ ਦੇ ਕਰਮਾਂ 'ਚ ਸਕੂਟਰੀ ਹੁਣ ਲਿਖੀ ਹੋਵੇ ਵੀ ਦਿਨ ਹੁੰਦੇ ਨੇ ਹਨਾ ਬਾਈ।
ਜੀ, ਠੀਕ ਹੈ ਜੀ।